police ਵਾਲਿਆਂ ਦੇ ਬੱਚਿਆਂ ਨੂੰ police ਵਾਲਿਆਂ ਦੀ ਵਰਦੀ ਵਾਲੇ ਲੈਣ ਜਾਂਦੇ ਆ, ਇਹ ਚੀਜ਼ ਹੈਗੀ ਜੇ ਮੈਂ ਤੁਹਾਡੇ ਲਈ
<laughs> ਮੇਰਾ ਬੇਟਾ ਮੋਹਾਲੀ ਰਹਿੰਦਾ ਜੀ, ਆਪਣੇ ਮਦਰ ਦੇ ਨਾਲ ਰਹਿੰਦਾ। ਉਹ ਜਿਹੜੇ ਸਕੂਲ ਪੜ੍ਹਦਾ, ਉਹ ਸਕੂਲ ਬੱਸ ਦੇ ਵਿੱਚ ਸਕੂਲ ਜਾਂਦਾ ਸਵੇਰੇ, ਸਕੂਲ ਬੱਸ ਦੇ ਵਿੱਚ ਹੀ ਵਾਪਸ ਆਉਂਦਾ।
ਤਾਂ ਕਦੇ ਘੱਟ ਹੀ ਸੁਣਿਆ ਕਿ police ਵਾਲਿਆਂ ਦੇ ਐਡੇ ਐਡੇ ਅਫਸਰਾਂ ਦੇ ਬੱਚੇ ਬੱਸ ਦੇ ਵਿੱਚ ਜਾਂਦੇ, ਕਿਉਂਕਿ ਇੱਕ ਜਿਪਸੀ ਲੈਣ ਜਾਂਦੀ ਹੈ ਕਹਿੰਦੇ।
ਹੁਣ ਬੇਟੇ ਨੂੰ ਅਗਰ ਤੁਸੀਂ ਸ਼ੁਰੂ ਤੋਂ ਹੀ ਉਹ ਦੇ ਦੋਗੇ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਮੇਬੀ ਉਹਨੇ ਆਪ ਅਰਨ ਨਹੀਂ ਕੀਤੀਆਂ, ਉਹ ਫਿਰ ਉਹਦੀ ਕਦਰ ਨਹੀਂ।
ਜੇ ਕਦੇ ਕੋਈ ਇਦਾਂ ਦਾ ਇਤਫਾਕ ਹੋਇਆ, ਸਿਵਲ ਡਰੈਸ ਦੇ ਵਿੱਚ ਇਕੱਲੇ ਹੀ ਕਿਤੇ ਚਲੇ ਗਏ ਹੋ ਨਾਲ ਕੋਈ ਨਾ ਗਾਰਡ ਵਗੈਰਾ ਜਾਂ ਕੋਈ ਸਿਕਿਉਰਿਟੀ ਨਾ ਹੋਵੇ, ਇਦਾਂ ਕਦੇ ਬਣਦਾ ਸਬੱਬ ਕਿ ਨਹੀਂ?
ਜੀ, ਜਨਰਲੀ ਜਦੋਂ ਮੈਂ ਟਰੈਵਲ ਕਰਦਾ ਜੀ ਪ੍ਰਾਈਵੇਟ, ਮੈਂ ਇਕੱਲਾ ਹੀ ਜਾਂਦਾ।
ਅੱਛਾ
ਜੀ। ਮੇਰਾ ਬੇਟਾ ਹੈ 11 ਸਾਲ ਦਾ, ਉਹਨੂੰ ਜਦੋਂ ਕਿਤੇ ਘੁਮਾਉਣ ਲਈ ਜਾਣਾ ਹੁੰਦਾ, ਅਸੀਂ ਦੋਨੋਂ ਹੀ ਪਿਓ ਪੁੱਤ ਗੱਡੀ 'ਚ ਜਾਈਦਾ, ਮੈਂ ਡਰਾਈਵ ਕਰਦਾ, ਉਹ ਨਾਲ ਬੈਠਾ ਹੁੰਦਾ, ਆਪਣੀ ਮੌਜ ਮਸਤੀ।
ਨਹੀਂ ਫਿਰ ਉਹ ਜਾਮ ਜੂਮ 'ਚ ਖੜਦੇ ਹੋ ਉਦਾਂ ਹੀ?
ਬਿਲਕੁਲ ਜੀ।
ਕਿਉਂਕਿ ਆਮ ਤੌਰ ਤੇ ਤਾਂ ਤੁਹਾਡੇ ਅੱਗੇ ਲੱਗੀ ਹੁੰਦੀ ਆ ਉਹ ਜਿਪਸੀ ਲੱਗੀ ਹੁੰਦੀ ਆ, ਉਹ ਹੂਟਰ ਮਾਰਦੀ ਖਾਲੀ ਕਰਾਦੀ ਜਾਂਦੀ ਹੈ।
ਦੇਖੋ,
ਨਹੀਂ ਦੇਖੋ, ਇਹ ਗੱਲਾਂ ਹੈਗੀਆਂ ਤਾਂ
ਨਹੀਂ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਇਤਫਾਕ ਰੱਖਦਾ, ਲੇਕਿਨ ਇਹ ਜਿਹੜੀ ਚੀਜ਼ਾਂ ਨੇ, ਇਹ ਜਿੰਨੀ ਕੁ ਆਦਤ ਪਾ ਲਓ ਉਨੀ ਪੈ ਜਾਂਦੀ ਹੈ। ਜਿੰਨਾ ਕੁ ਆਪਣੇ ਆਪ ਨੂੰ ਥੋੜ੍ਹਾ ਜਿਹਾ ਰੱਖ ਲਓ ਰਿਜ਼ਰਵ ਉਹਨਾਂ ਗੱਲਾਂ ਤੋਂ, ਓਨਾ ਕੁ ਤੁਸੀਂ ਰੱਖ ਸਕਦੇ ਹੋ ਫਿਰ। ਤਾਂ ਮੈਂ ਸੱਚੀ ਦੱਸਾਂ ਤਾਂ ਇਹਨਾਂ ਗੱਲਾਂ ਦੀ ਆਦਤ ਨਾ ਆਪ ਨੂੰ ਪਾਈ ਹੈ, ਨਾ ਹੀ ਅੱਗੇ ਆਪਣੇ ਬੇਟੇ ਨੂੰ ਪੈਣ ਦਿੱਤੀ। ਉਹ ਵੀ ਬੜਾ ਖੁਸ਼ ਰਹਿੰਦਾ ਮੇਰੇ ਨਾਲ ਜਾ ਕੇ।
ਅਫਸਰਾਂ ਨੇ ਜਦੋਂ ਕਿਤੇ ਜਾਣਾ ਹੁੰਦਾ, ਖਾਸ ਤੌਰ ਤੇ IPS ਅਫਸਰ, ਪ੍ਰਬੰਧ ਫਿਰ ਸਾਰੇ ਪਹਿਲਾਂ ਹੀ ਹੋਏ ਹੁੰਦੇ ਨੇ।
ਨਾ ਜੀ ਨਾ, ਮੈਂ ਤਾਂ ਜਿੱਥੇ ਜਾਂਦਾ ਆਪ ਹੀ ਆਪਣਾ ਸਾਰਾ ਕੁਝ ਕਰਦੇ। ਮੰਨ ਲਓ ਕਿਤੇ ਮੂਵੀ ਦੇਖਣ ਵੀ ਜਾਣਾ, ਆਨਲਾਈਨ ਆਪਣੀ ਟਿਕਟ ਬੁੱਕ ਕਰੀ ਦੀ, ਉੱਥੇ ਆਪ ਪ੍ਰਾਈਵੇਟ ਗੱਡੀ ਜਾਈਦਾ, ਗੱਡੀ ਲਾ ਲਈਦੀ ਜਾ ਕੇ ਉੱਥੇ, ਤੇ ਮਤਲਬ ਕੋਸ਼ਿਸ਼ ਕਰੀਦੀ ਹੈ।
ਇਲਾਕੇ ਦਾ ਕੋਈ DSP SHO ਕੋਈ ਨਹੀਂ ਆਉਂਦਾ ਅੱਗੇ?
ਕਿਸੇ ਨੂੰ ਨਹੀਂ ਪਤਾ ਹੁੰਦਾ। ਕੋਸ਼ਿਸ਼ ਇਹ ਕਰੀਦੀ ਹੈ ਵੀ ਪ੍ਰੋਫੈਸ਼ਨਲ ਲਾਈਫ ਤੇ ਪਰਸਨਲ ਲਾਈਫ ਨੂੰ ਅੱਡ ਅੱਡ ਰੱਖੀਏ, ਇਹ ਕੋਸ਼ਿਸ਼ ਰਹਿੰਦੀ ਮੇਰੀ।
ਅੱਛਾ, ਇੱਕ ਚੀਜ਼ ਮੈਨੂੰ ਇਹ ਦੱਸੋ, ਹੋ ਸਕਦਾ ਤੁਹਾਨੂੰ ਥੋੜਾ ਜਿਹਾ ਸਵਾਲ ਕੌੜਾ ਲੱਗੇ ਇਹ police ਵਾਲਿਆਂ ਦੇ ਬੱਚਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਇਹ ਚੀਜ਼ ਆ ਹੈ ਵੀ ਆ ਕਿ ਆਮ ਤੌਰ ਤੇ ਆਪਾਂ ਕਿਤੇ ਵੀ ਦੇਖ ਲਈਏ, ਕਿਸੇ ਵੀ ਸ਼ਹਿਰ ਦੇ ਵਿੱਚ police ਵਾਲਿਆਂ ਦੇ ਬੱਚਿਆਂ ਨੂੰ police ਵਾਲਿਆਂ ਦੀ ਵਰਦੀ ਵਾਲੇ ਲੈਣ ਜਾਂਦੇ ਆ, ਇਹ ਚੀਜ਼ ਹੈਗੀ ਹੈ?
ਜੀ। ਜੀ ਜੀ,
ਜੇ ਮੈਂ ਤੁਹਾਡੇ ਲਈ ਪੁੱਛਾਂ।
<laughs> ਦੇਖੋ, ਮੈਂ ਕਿਸੇ ਵਾਸਤੇ ਤਾਂ ਕੋਈ ਬਿਲਕੁਲ ਵੀ ਨਹੀਂ ਜੀ, ਤੁਸੀਂ ਬੜਾ ਖੁੱਲੇ ਦਿਲ ਨਾਲ ਸਵਾਲ ਪੁੱਛਿਆ, ਮੈਂ ਖੁੱਲੇ ਦਿਲ ਨਾਲ ਆਨਸਰ ਕਰਾਂਗਾ।
ਤੁਸੀਂ ਮਾਈਂਡ ਨਾ ਕਰਿਓ ਮੇਰੇ ਸਵਾਲ ਦਾ।
ਮੈਂ ਕਿਸੇ ਬਾਰੇ ਕੁਝ ਨਹੀਂ ਕਹਿ ਮਤਲਬ ਕਹੂੰਗਾ ਜੀ, ਨਾ ਮੈਂ ਕਹਿ ਸਕਦਾ। ਆਪਣੀ ਜਿੱਥੋਂ ਤੱਕ ਮੇਰੀ ਗੱਲ ਹੈ, ਮੇਰਾ ਬੇਟਾ ਮੋਹਾਲੀ ਰਹਿੰਦਾ ਜੀ, ਆਪਣੇ ਮਦਰ ਦੇ ਨਾਲ ਰਹਿੰਦਾ। ਉਹ ਜਿਹੜੇ ਸਕੂਲ ਪੜ੍ਹਦਾ, ਉਹ ਸਕੂਲ ਬੱਸ ਦੇ ਵਿੱਚ ਸਕੂਲ ਜਾਂਦਾ ਸਵੇਰੇ, ਸਕੂਲ ਬੱਸ ਦੇ ਵਿੱਚ ਹੀ ਵਾਪਸ ਆਉਂਦਾ। ਜਦੋਂ ਉਹਨੂੰ ਮੈਂ ਲੈਣ ਜਾਣਾ ਹੁੰਦਾ ਜਲੰਧਰੋਂ ਮੋਹਾਲੀ।
ਵੈਸੇ ਚਲੋ ਮੈਂ ਤੁਹਾਡੀ ਗੱਲ ਕੱਟੀ, ਵੈਸੇ ਇਦਾਂ ਕਦੇ ਘੱਟ ਹੀ ਸੁਣਿਆ ਕਿ police ਵਾਲਿਆਂ ਦੇ ਐਡੇ ਐਡੇ ਅਫਸਰਾਂ ਦੇ ਬੱਚੇ ਬੱਸ ਦੇ ਵਿੱਚ ਜਾਂਦੇ, ਕਿਉਂਕਿ ਇੱਕ ਜਿਪਸੀ ਲੈਣ ਜਾਂਦੀ ਹੈ ਕਹਿੰਦੇ।
ਨਹੀਂ, ਇਹ ਜ਼ਰੂਰੀ ਹੈ ਐਕਚੁਅਲੀ। ਪਤਾ ਕੀ ਹੈ, ਜਦੋਂ ਤੁਸੀਂ ਬੱਚੇ ਨੂੰ ਹੁਣ ਦੇਖੋ, ਜੇ ਮੈਂ ਆਪਣੀ ਗੱਲ ਕਰਾਂ ਤਾਂ ਬੜੀ ਮਿਹਨਤ ਦੇ ਨਾਲ ਤਿਆਰੀ ਕਰਕੇ, ਪੜ੍ਹ ਕੇ, ਪੜ੍ਹਾਈ ਕਰਕੇ, ਇੰਨੀਆਂ ਔਖਾਂ ਵੀ ਝੱਲ ਕੇ ਆਪਾਂ ਇਸ ਸਰਵਿਸ ਦੇ ਵਿੱਚ ਆਏ।
ਤਪੱਸਿਆ ਹੀ ਹੈ ਜੀ ਮੇਰੇ ਖਿਆਲ।
ਤਪੱਸਿਆ ਹੀ, ਬਿਲਕੁਲ ਤਪੱਸਿਆ। 4 ਸਾਲ ਤਪੱਸਿਆ ਕੀਤੀ ਜੀ। ਤੇ ਮਤਲਬ ਕਹਿ ਲਓ ਵੀ ਇਸ ਤੋਂ ਇੱਕ ਚੌਥਾਈ ਸਾਈਜ਼ ਦਾ ਕਮਰਾ ਸੀਗਾ ਦਿੱਲੀ, ਜਿਹਦੇ 'ਚ ਰਹਿ ਕੇ ਅਸੀਂ 4 ਸਾਲ ਤਪੱਸਿਆ ਕੀਤੀ।
ਅੱਛਾ।
ਹੁਣ ਬੇਟੇ ਨੂੰ ਅਗਰ ਤੁਸੀਂ ਸ਼ੁਰੂ ਤੋਂ ਹੀ ਉਹ ਦੇ ਦੋਗੇ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਮੇਬੀ ਉਹਨੇ ਆਪ ਅਰਨ ਨਹੀਂ ਕੀਤੀਆਂ, ਉਹ ਫਿਰ ਉਹਦੀ ਕਦਰ ਨਹੀਂ ਕਰਦਾ।
ਇਹ ਵੀ ਵੱਡੀ ਗੱਲ ਆ, ਜਿਵੇਂ ਹੁਣ ਤੁਹਾਡੇ ਮਨ ਦੇ ਵਿੱਚ ਇਸ ਚੀਜ਼ ਦਾ ਅਹਿਸਾਸ ਹੈਗਾ। ਕਿੰਨੇ ਸਾਲ ਹੋ ਗਏ ਤੁਹਾਡੀ, ਮੈਂ ਕਿਹਾ, ਸਰਵਿਸ 2000?
ਮੈਂ 2007 ਬੈਚ ਦਾ ਜੀ, ਤੇ 16 17 ਸਾਲ ਹੋ ਜਾਣੇ।
ਤੇ ਤੁਸੀਂ ਲਾ ਲਓ 17 ਸਾਲ ਦੀ ਸਰਵਿਸ ਤੋਂ ਬਾਅਦ ਇਹ ਵੀ ਵੱਡੀ ਗੱਲ ਆ, ਮੈਂ ਐਪਰੀਸ਼ੀਏਟ ਕਰਦਾ, ਇਹ ਫੀਲਿੰਗ ਅਜੇ ਵੀ ਤੁਹਾਡੇ ਅੰਦਰ ਜਿਉਂਦੀ ਹੈ ਜੀ।
ਨਹੀਂ, ਬਿਲਕੁਲ, ਇਹ ਤਾਂ ਡੇ 1 ਤੋਂ ਮੈਂ।
ਬੇਟਾ ਫਿਰ ਬੱਸ ਤੇ ਆਉਂਦਾ?
ਸਕੂਲ ਬੱਸ ਤੇ ਕਹਿੰਦਾ, ਸਕੂਲ ਬੱਸ 'ਚ ਵਾਪਸ ਆਉਂਦਾ। ਜਦੋਂ ਉਹਨੇ ਮੇਰੇ ਕੋਲ ਆਉਣਾ ਹੁੰਦਾ, ਮੈਂ ਲੈਣ ਜਾਂਦਾ ਆਪਣੀ ਪ੍ਰਾਈਵੇਟ ਗੱਡੀ 'ਚ ਇਕੱਲਾ। ਅਗੇਨ ਉਹੀ ਪਿਓ ਪੁੱਤ ਅਸੀਂ ਇੰਜੋਏ ਕਰਦੇ ਹੋਏ ਡਰਾਈਵ ਕਰਦੇ ਹੋਏ ਆਈਦਾ, ਇੱਦਾਂ ਹੀ ਛੱਡਣ ਚਲੇ।
ਮਤਲਬ ਉਦਾਂ ਹੀ ਆ, ਕਿਤੇ ਰੁਕ ਗਏ, ਕੋਈ ਖਾਣਾ ਪੀਣਾ
ਕਿਤੇ ਕੋਈ ਢਾਬੇ ਤੇ ਰੁਕ ਕੇ ਚਾਹ ਪੀ ਲਈ। ਹਾਂਜੀ, ਉਹ ਪੁਰਾਣੇ ਜਿਹੜੇ ਸ਼ੌਂਕ ਨੇ, ਉਹ ਅਜੇ ਵੀ ਟੱਚਵੁੱਡ ਅਜੇ ਇੰਟੈਕਟ ਨੇ, ਕੋਈ ਹਾਈ ਫਾਈ ਸ਼ੌਂਕ ਨਹੀਂ।
ਤੁਸੀਂ ਫੋਟੋ ਵੀ ਪਾਈ ਹੋਈ ਆਪਣੇ ਸੋਸ਼ਲ ਮੀਡੀਆ ਤੇ ਚਾਹ ਦੇ ਕੱਪਾਂ ਦੀ ਕਿ ਟੀ ਲਵਰ ਨੂੰ ਵਧੀਆ ਚਾਹ ਲੱਗੇ।
ਮੈਂ ਬਿਲਕੁਲ ਬਿਲਕੁਲ, ਉਹ ਮੈਂ ਬੇਟੇ ਨੂੰ ਹੀ ਲੈ ਕੇ ਗਿਆ ਹੋਇਆ ਸੀਗਾ ਘੁਮਾਉਣ ਲਈ ਮਸੂਰੀ, ਤੇ ਉਹ ਉੱਥੇ ਇੱਕ ਜਿੱਥੇ ਅਸੀਂ ਹੋਟਲ 'ਚ ਠਹਿਰੇ ਸੀ, ਉਹ ਸਾਹਮਣੇ ਇੱਕ ਬੰਦਾ, ਜਿਵੇਂ ਉਹ ਰੇਹੜੀ ਲੱਗੀ ਹੁੰਦੀ ਨਾ ਚਾਹ ਵਾਲੀ, ਉਹ ਚਾਹ ਸੀਗੀ ਉਹ, ਤੇ ਇੰਨੀ ਕੁ ਸਵਾਦ ਉਹਨੇ ਚਾਹ ਬਣਾਈ ਵੀ ਜਿੱਦਾਂ ਉਹ ਸਵਾਦ ਨਾਲ ਸਵਾਦ ਰਲ ਜਾਂਦਾ। ਤੇ ਉਹ ਫਿਰ ਮੈਂ ਤਾਂ ਉਦੋਂ ਬੜਾ ਖੁਸ਼ ਸੀਗਾ ਮੈਂ ਚਾਹ ਉਹ ਪੀ ਕੇ, ਤੇ ਉਹਦੀ ਸ਼ਾਇਦ ਤੁਸੀਂ ਉਹਦੀ ਉਸ ਪੋਸਟ ਦੀ ਗੱਲ ਕਰਦੇ ਹੋ ਜੀ।
ਮੈਂ ਤੁਹਾਡੇ ਦੇਖੀ।